ਅੱਜ ਸ੍ਰੀ ਮੁਕਤਸਰ ਸਾਹਿਬ ਦੇ ਲਾਗਲੇ ਪਿੰਡ, ਜਿਹੜਾ ਕਿ ਸਿਰਫ ਕਿਲੋਮੀਟਰ ਦੀ ਦੂਰੀ ਤੇ ਆ, ਸੰਗੂਧੌਣ, ਜਿੱਥੇ ਤੇਂਦੂਏ ਦੇਖੇ ਗਏ ਦੋ, ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਤੇਂਦੂਏ ਛੱਪੜ ਦੇ ਨੇੜੇ ਨਹਾਉਂਦੇ ਹੋਏ ਬੱਚਿਆਂ ਨੇ ਦੇਖੇ ਤੇ ਉਸ ਤੋਂ ਬਾਅਦ ਜਿਹੜੀ ਵਣ ਵਿਭਾਗ ਦੀ ਟੀਮ ਵੱਲੋਂ ਉੱਥੇ ਦੋ ਪਿੰਜਰੇ ਲਗਾ ਦਿੱਤੇ ਗਏ ਤੇ ਪਰੰਤੂ ਹਜੇ ਵੀ ਤੇਂਦੂਆਂ ਦੇ ਆਉਣ ਦਾ ਡਰ ਆ। ਤੇਂਦੂਏ ਕਦੇ ਵੀ ਆ ਸਕਦੇ ਆ ਤੇ ਜਦੋਂ ਵੀ ਕੋਈ ਪਿੰਡ ਵਾਸੀਆਂ ਵੱਲੋਂ ਕੋਈ ਸੂਚਨਾ ਮਿਲੂਗੀ ਤਾਂ ਤੇਂਦੂਆਂ ਬਾਰੇ ਜਿਹੜਾ ਸਰਕਾਰ ਨੂੰ ਜਾਂ ਵਣ ਵਿਭਾਗ ਦੀ ਟੀਮ ਨੂੰ ਜਿਹੜਾ ਸੂਚਿਤ ਕੀਤਾ ਜਾਊਗਾ। ਅੱਗੇ ਤੁਹਾਨੂੰ ਦਿਖਾਉਂਦੇ ਆ ਪਿੰਡ ਵਾਲੇ ਕੀ ਬੋਲਦੇ ਆ।
ਕਿ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਤੇ ਮੰਨ ਕੇ ਵਿਭਾਗ ਵੱਲੋਂ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਜੀ ਤੇ ਉਹ ਆਪਣਾ ਆਪਦਾ ਕੰਮ ਵੀ ਕਰ ਰਹੇ ਜੀ।
ਕਿੰਨੇ ਤੇਂਦੂਏ ਦੇਖੇ ਗਏ, ਕਿੰਨੇ ਵਜੇ ਦਾ ਸਮਾਂ ਸੀ, ਕਿਹੜੀ ਜਗ੍ਹਾ ਤੇ ਦੇਖੇ ਗਏ ਤੇ ਪਿੰਡ ਵਿੱਚ ਕਿਸ ਦਾ ਮਾਹੌਲ ਹੈ?
ਤੇਂਦੂਏ ਦੋ ਦੇਖੇ ਗਏ ਆ ਜੀ, ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਜਦੋਂ ਦੇਖੇ ਗਏ ਆ ਤੇ ਪਿੰਡ ਵਿੱਚ ਇਸ ਕਰਕੇ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ। ਵੀ ਸਾਰਾ ਜਾਣੀ ਕਿ ਇਲਾਕਾ ਡਰਿਆ ਹੋਇਆ ਜੀ ਇੱਥੋਂ ਦਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਵੇ ਜਾਂ ਵਿਭਾਗ ਜੋ ਵੀ ਆਪਦੀ ਕਾਰਵਾਈ ਕਰਕੇ ਤੇ ਤਾਂ ਜੋ ਪਿੰਡ ਵਿੱਚ ਸਾਰੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਜਾਨਵਰਾਂ ਨੂੰ ਸਾਰਾ ਖਤਰਾ ਬਣਿਆ ਹੋਇਆ, ਉਹ ਟਾਲਿਆ ਜਾ ਸਕੇ, ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ, ਇਸ ਤੋਂ ਪਹਿਲਾਂ ਪਹਿਲਾਂ ਹੀ ਕੋਈ ਕਾਰਵਾਈ ਕੀਤੀ ਜਾਵੇ।
ਕੀ ਮੰਗ ਕਰਦੇ ਹੋ? ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ, ਕੀ ਮੰਗ?
ਮੇਰਾ ਨਾਮ ਬਲਕਾਰ ਸਿੰਘ ਹੈ, ਪਿੰਡ ਮੇਰਾ ਸੰਗੂਧੌਣ ਹੈ ਤੇ 8 ਕੁ ਵਜੇ ਦੇ ਕਰੀਬ ਅਸੀਂ ਇੱਥੇ ਦੋ ਜਾਨਵਰ ਦੇਖੇ ਗਏ ਹੈ ਜੋ ਕਿ ਤੇਂਦੂਆ ਨਸਲ ਦੇ ਹੈ ਤੇ ਉਹ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਇਹਦੀ ਕਾਰਵਾਈ ਨਹੀਂ ਕੀਤੀ ਗਈ ਤੇ ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਕੋਈ ਕਾਰਵਾਈ ਕਰੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਕੋਈ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ।
ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਹੜੀ ਜਗ੍ਹਾ ਤੋਂ ਜਿਹੜੇ ਤੇਂਦੂਏ ਦੇਖੇ ਗਏ ਆ?
ਹਾਂ, ਪਿੰਡ 'ਚ ਡਰ ਦਾ ਮਾਹੌਲ ਆ ਜ਼ਰੂਰ ਆ। ਬੱਚੇ ਖੇਡਦੇ ਆ ਸੜਕਾਂ ਤੇ, ਰਾਹ ਗਲੀਆਂ 'ਚ ਖੇਡਦੇ ਹੈਗੇ, ਛੱਪੜ ਦੇ ਨੇੜੇ ਹੈਗੇ ਆ। ਇੱਥੇ ਕਾਫੀ ਲੁਕਣ ਨੂੰ ਜਗ੍ਹਾ ਹੈਗੀ ਹੈ ਤੇ ਉਹਦੇ ਕਰਕੇ ਵੀ ਡਰ ਦਾ ਮਾਹੌਲ ਤਾਂ ਹੈਗਾ ਹੀ ਹੈ ਤੇ ਬੱਚੇ ਖੇਡਦੇ ਆ, ਬੱਚਿਆਂ ਦਾ ਡਰ ਹੈਗਾ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਜਿਹੜੇ ਤੇਂਦੂਏ ਹੁਣ ਹੋ ਸਕਦੇ ਆ, ਕਿਹੜੀ ਜਗ੍ਹਾ ਤੇ ਜਿਹੜਾ?
ਇਹ ਕਾਫੀ ਵੱਡਾ ਛੱਪੜ ਹੈਗਾ, ਇਹ 7-8 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ, ਇਹਦੇ ਚਾਰ ਚੁਫੇਰੇ ਕਾਫੀ ਜ਼ਿਆਦਾ ਲੁੱਕ ਹੈ, ਉਹ ਇਹਦੇ ਵਿੱਚ ਹੀ ਹੈ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਪਿੰਡ ਦਾ ਜਿਹੜਾ ਡਰ ਹੈ, ਮਾਹੌਲ ਹੈ, ਉਹ ਆਮ ਵਾਂਗੂ ਆਮ ਹੋਵੇ ਤੇ।